PRTC ਤੇ PUNBUS ਦੇ ਠੇਕਾ ਮੁਲਾਜ਼ਮਾਂ ਦਾ ਸਰਕਾਰ ਦੇ ਖਿਲਾਫ ਅੱਜ ਮੋਰਚਾ ਵੇਖਣ ਨੂੰ ਮਿਲ ਰਿਹਾ ਹੈ। ਤਨਖਾਹਾਂ ਦੇ ਵਿੱਚ ਵਾਧੇ ਤੇ ਪੱਕਾ ਕਰਨ ਦੀ ਮੰਗ ਨੂੰ ਲੈ ਕੇ ਜੋ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ ਹੈ। ਆਪਣੀਆਂ ਹੱਕੀ ਮੰਗਾਂ ਦੇ ਲਈ ਮੁਲਾਜ਼ਮਾਂ ਦੇ ਵੱਲੋਂ ਗੇਟ ਰੈਲੀਆਂ ਅੱਜ ਇੱਕ ਵਾਰੀ ਮੁੜ ਤੋਂ ਕੀਤੀਆਂ ਜਾ ਰਹੀਆਂ ਨੇ। ਬੱਸ ਅੱਡਿਆਂ ਦੇ ਅੱਗੇ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਰੋਸ ਮੁਜ਼ਾਹਰਾ ਇਹਨਾਂ ਮੁਲਾਜ਼ਮਾਂ ਦਾ ਵੇਖਣ ਨੂੰ ਮਿਲ ਰਿਹਾ। ਦੱਸਦੇ ਕਿ 2 ਘੰਟਿਆਂ ਦੇ ਲਈ ਬੱਸਾਂ ਦਾ ਚੱਕਾ ਜਾਮ ਰਹੇਗਾ। ਖਬਰ ਤੇ ਵਧੇਰੇ ਗੱਲਬਾਤ ਕਰਾਂਗੇ, ਸਹਿਯੋਗੀ ਜਸਪ੍ਰੀਤ ਸਾਡੇ ਨਾਲ ਜੋ ਕਿ ਲਾਈਵ ਜੁੜ ਚੁੱਕੇ ਨੇ। ਜਸਪ੍ਰੀਤ, ਇਸ ਵਕਤ ਕਿਸ ਜਗ੍ਹਾ ਤੇ ਤੁਸੀਂ ਮੌਜੂਦ ਹੋ, ਕਿਹੋ ਜਿਹਾ ਮਾਹੌਲ ਵੇਖਣ ਨੂੰ ਮਿਲ ਰਿਹਾ? ਕਿਉਂਕਿ ਇਹ ਕੋਈ ਪਹਿਲੀ ਤਾਦਾਦ ਨਹੀਂ ਹੈ ਕਿ ਜਦੋਂ ਇਹ ਠੇਕਾ ਮੁਲਾਜ਼ਮ ਹੈ ਜੋ ਇਹ ਧਰਨੇ ਤੇ ਬੈਠੇ ਹੋਣ, ਲਗਾਤਾਰ ਕਈ ਵਾਰ ਇਹਨਾਂ ਦੇ ਵੱਲੋਂ ਧਰਨੇ ਦਿੱਤੇ ਗਏ। ਅੱਜ ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹੀਆਂ ਇਹਨਾਂ ਦੀਆਂ ਖਾਸ ਮੰਗਾਂ ਅੱਜ ਦੀਆਂ ਨੇ?
ਮੈਂ 43 ਬੱਸ ਸਟੈਂਡ ਦੇ ਵਿਖੇ ਮੌਜੂਦ ਹਾਂ। ਪਹਿਲਾਂ ਅਸੀਂ ਮੋਹਾਲੀ ਬੱਸ ਸਟੈਂਡ ਦਾ ਵੀ ਜਿਹੜਾ ਜਾਇਜ਼ਾ ਲਿਆ ਸੀ, ਪਰ ਹਾਲਾਤ ਨਾਰਮਲ ਨੇ। ਬੱਸਾਂ ਹਜੇ ਵੀ ਦੇਖੋ ਲੱਗੀਆਂ ਇੱਥੇ ਜਿਹੜੀਆਂ ਨੇ ਆਪਣੇ ਆਪਣੇ ਕਾਊਂਟਰ ਤੇ ਖੜੀਆਂ ਨੇ ਆਪੋ ਆਪਣੀ ਬਾਰੀ ਦੇ ਇੰਤਜ਼ਾਰ ਦੇ ਵਿੱਚ, ਤੇ ਨਾ ਹੀ ਕੋਈ ਗੇਟ ਹਜੇ ਤੱਕ ਬੰਦ ਕੀਤਾ ਗਿਆ। 12 ਵਜੇ ਦਾ ਸਮਾਂ ਜਿਹੜਾ 12 ਤੋਂ ਉੱਪਰ ਹੋ ਚੁੱਕਿਆ ਆ। ਪੰਜਾਬ ਦੇ ਵਿੱਚ ਹੋ ਸਕਦਾ ਕਈ ਥਾਵਾਂ ਤੇ ਅਸਰ ਦੇਖਣ ਨੂੰ ਮਿਲੇ, ਪਰ chandigarh ਮੋਹਾਲੀ ਦੇ ਵਿੱਚ ਅਜਿਹਾ ਅਸਰ ਕਿਤੇ ਵੀ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਆਪਣੇ ਮੰਗਾਂ ਨੂੰ ਲੈ ਕੇ ਜਿਹੜੇ ਠੇਕਾ ਮੁਲਾਜ਼ਮ ਨੇ ਉਹਨਾਂ ਵੱਲੋਂ ਇਹ ਅਪੀਲ ਕੀਤੀ ਗਈ ਸੀ ਤਮਾਮ ਬੱਸ ਸਟੈਂਡ ਦੇ ਇੰਚਾਰਜਾਂ ਨੂੰ ਕਿ ਬੱਸ ਸਟੈਂਡਾਂ ਨੂੰ ਬੰਦ ਕੀਤਾ ਜਾਵੇ, ਗੇਟਾਂ ਨੂੰ ਬੰਦ ਕੀਤਾ ਜਾਵੇ, ਪਰ ਇੱਥੇ ਲਗਾਤਾਰ ਸਰਵਿਸ ਜਾਰੀ ਹੈ, ਸਵਾਰੀਆਂ ਵੀ ਇੰਤਜ਼ਾਰ 'ਚ ਨੇ, ਬੱਸਾਂ ਆ। ਇਸ ਸਮੇਂ ਅਸੀਂ ਦੇਖੋ ਮੇਰੇ ਪਿੱਛੇ ਰੋਡਵੇਜ਼ ਦੀਆਂ PRTC ਤੇ PUNBUS ਦੀਆਂ ਬੱਸਾਂ ਖੜੀਆਂ ਨਜ਼ਰ ਆ ਰਹੀਆਂ ਨੇ। ਤਮਾਮ ਬੱਸਾਂ ਦੇ ਵਿੱਚ ਸਵਾਰੀਆਂ ਵੀ ਚੜ੍ਹਦੀਆਂ ਨਜ਼ਰ ਆ ਰਹੀਆਂ, ਬੈਠੇ ਵੀ ਨਜ਼ਰ ਆ ਰਹੀਆਂ। ਹਜੇ ਤੱਕ ਇਹ ਜਿਹਾ ਕੋਈ ਤਸਵੀਰ ਨਹੀਂ ਨਜ਼ਰ ਆਈ ਕਿ ਇੱਥੇ ਹੜਤਾਲ ਨਾਲ ਕਿਸੇ ਨੂੰ ਦਿੱਕਤ ਆਈ ਹੋਵੇ ਜਾਂ ਹੜਤਾਲ ਜਿਹੜੀ ਆ ਉਹ ਨਜ਼ਰ ਆ ਰਹੀ ਹੋਵੇ, ਪਰ ਆਪਣੇ ਮੰਗਾਂ ਨੂੰ ਲੈ ਕੇ ਜ਼ਰੂਰ ਕਾਲ ਦਿੱਤੀ ਗਈ ਸੀਗੀ। ਮੰਗਾਂ ਨੇ ਮੁੱਖ ਮੰਗਾਂ ਸੀਗੀਆਂ ਜਿਹੜੀਆਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਟਾਈਮ ਸਿਰ ਇਹਨਾਂ ਨੂੰ ਸੈਲਰੀ ਦੇਣਾ, ਤੇ ਇਸ ਤੋਂ ਇਲਾਵਾ ਜਿਹੜੀਆਂ ਮੰਗਾਂ ਸਨ ਸੀ ਉਹ ਸੀ ਕਿ ਜਿਹੜਾ ਠੇਕੇਦਾਰੀ ਸਿਸਟਮ ਨੂੰ ਖਤਮ ਕਰਨਾ, ਠੇਕੇਦਾਰੀ ਸਿਸਟਮ ਖਤਮ ਕਰਨ ਦੇ ਨਾਲ ਨਾਲ ਜਿਹੜਾ ਆ ਕਿਲੋਮੀਟਰ ਸਕੀਮ ਹੈ ਉਸ ਨੂੰ ਖਤਮ ਕਰਨਾ ਆ। ਸੋ ਇਸ ਸਕੀਮ ਤਹਿਤ ਬਹੁਤ ਸਾਰੇ ਅੱਜ ਵੀ ਕਾਲ ਦਿੱਤੀ ਗਈ ਤੁਹਾਡੇ ਵੱਲੋਂ ਬੰਦ ਦੀ ਸੀ, ਗੇਟ ਬੰਦ ਰੈਲੀ ਸੀ, ਜਾਂ ਕੁਛ ਅਸਰ ਦੇਖਣ ਨੂੰ ਮਿਲ ਰਿਹਾ ਹੈ?
ਵੀਰ ਜੀ, ਅਜੇ ਤਾਂ ਕੋਈ ਨਹੀਂ, ਇੱਥੇ ਤਾਂ ਕੋਈ ਨਹੀਂ, chandigarh ਪ੍ਰਸ਼ਾਸਨ ਵੱਲੋਂ ਤਾਂ ਕੋਈ ਨਹੀਂ।
ਕੋਈ ਅਸਰ ਨਹੀਂ ਹੈ?
ਨਹੀਂ, ਇੱਥੇ ਕੋਈ ਨਹੀਂ ਜੀ, ਇੱਥੇ ਚੱਲ ਰਿਹਾ, ਸਾਰੀਆਂ ਰੈਗੂਲਰ ਬੱਸਾਂ ਚੱਲ ਰਹੀਆਂ। ਹਾਂ, ਬਾਕੀ ਪੰਜਾਬ ਦਾ ਹੋ ਸਕਦਾ ਵਾ ਵੀ ਪੰਜਾਬ ਦੇ ਵਿੱਚ।
ਤੁਸੀਂ ਕੀ ਦੇਖਦੇ ਹੋ ਇਸ ਸਾਰੇ ਨੂੰ, ਜਿਹੜੀ ਲਗਾਤਾਰ ਮੰਗਾਂ ਨੂੰ ਲੈ ਕੇ ਤੁਹਾਡੇ ਮੁਲਾਜ਼ਮ ਜਿਹੜੇ ਨੇ ਉਹ ਧਰਨੇ ਤੇ ਰਹਿੰਦੇ ਨੇ, ਮੰਗਾਂ ਸਰਕਾਰ ਨਹੀਂ ਸੁਣ ਰਹੀ, ਪੰਜਾਬ ਸਰਕਾਰ? ਸੋ ਬਿਲਕੁਲ ਇਹ ਤਸਵੀਰਾਂ ਜਿਹੜੀਆਂ ਇਸ ਸਮੇਂ ਬਹੁਤ ਸਾਰੇ ਜਿਹੜੇ ਨੇ ਡਰਾਈਵਰ ਇਸ ਉੱਤੇ ਕਹਿਣਾ ਚਾਹੁੰਦੇ, ਕਿਉਂਕਿ ਬਹੁਤ ਸਾਰੇ ਇਹਨਾਂ ਵਿੱਚੋਂ ਪੱਕੇ ਵੀ ਨੇ। ਹਾਲਾਂਕਿ ਕੱਚੇ ਮੁਲਾਜ਼ਮਾਂ ਵੱਲੋਂ ਇਹ ਕਾਲ ਦਿੱਤੀ ਜਾਂਦੀ ਹੈ, ਇੱਥੇ ਕੁਝ ਖਾਸ ਅਸਰ ਫਿਲਹਾਲ ਇੱਥੇ ਨਹੀਂ ਹੋ ਸਕਦਾ। ਪੰਜਾਬ ਦੇ ਕਈ ਬੱਸ ਸਟੈਂਡਾਂ ਤੇ ਹੋਵੇ ਜਾਂ ਦੇਰ ਸਵੇਰੇ ਅਸਰ ਜਿਹੜਾ ਸ਼ੁਰੂ ਹੋਵੇ, ਕਿਉਂਕਿ 12 ਵਜੇ ਦਾ ਹੀ ਸਮਾਂ ਸੀਗਾ।
ਜੀ
12 ਵਜੇ ਦੇ ਸਮੇਂ ਦੇ ਅਕੋਰਡਿੰਗ ਤਾਂ ਤਸਵੀਰ ਹਜੇ ਨਾਰਮਲ ਨਜ਼ਰ ਆ ਰਹੀ ਹੈ, ਉਸ ਤੋਂ ਬਾਅਦ ਹੀ ਕੀ ਤਸਵੀਰਾਂ ਦੀ ਕੁਲਵਿੰਦਰ, ਇਹ ਦੇਖਣ ਵਾਲੀ ਗੱਲ ਹੋਵੇਗੀ।
ਜੀ ਜੀ
ਪਰ ਮੰਗਾਂ ਨੂੰ ਲੈ ਕੇ ਜ਼ਰੂਰ ਧਰਨਾ ਪ੍ਰਦਰਸ਼ਨ ਰਹਿੰਦਾ। ਹਾਲਾਂਕਿ ਇਹ ਗੱਲ ਕਾਲ ਦਿੱਤੀ ਗਈ ਸੀ ਕਿ 12 ਵਜੇ ਤੋਂ ਲੈ ਕੇ 2 ਵਜੇ ਤੱਕ ਜਿਹੜਾ।
ਠੀਕ ਹੈ, ਠੀਕ ਹੈ ਜਸਪ੍ਰੀਤ, ਫਿਲਹਾਲ ਦੇ ਲਈ ਬਹੁਤ ਬਹੁਤ ਸ਼ੁਕਰੀਆ। ਨਜ਼ਰ ਬਣਾ ਕੇ ਰੱਖੋ, ਅਪਡੇਟ ਅੱਗੇ ਤੇ ਲੈਂਦੇ ਰਵਾਂਗੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ chandigarh ਦੇ ਵਿੱਚ ਇਹ ਬੱਸਾਂ ਬੰਦ ਕਰਨ ਦੀ ਕਾਲ ਦਾ ਕੋਈ ਅਸਰ ਵੇਖਣ ਨੂੰ ਨਹੀਂ ਮਿਲ ਰਿਹਾ।